ਲਓ ਜੀ ਬਾਈ, ਪਰਚੀ ਕਟਾ ਲਈ। ਉਮਰ ਕਿਆ ਕਹਿੰਦੇ ਪੈ ਜਾਓ,
ਕਹਿੰਦੇ ਕੁੱਤੇ ਦੇ ਵੱਡੇ ਤੇ ਲਾਉਣਾ ਨੀ ਕਹਿੰਦੇ ਟੀਕਾ,
ਕਹਿੰਦੇ ਕੁੱਤੇ ਦੇ ਵੱਡੇ ਵੱਡੇ ਲਾਉਣਾ ਨਹੀਂ ਹੈਗਾ, ਕਹਿੰਦੇ ਕਮਰੇ ਮੈਂ ਪੈ ਜਾਓ ਜਾ ਕੇ। ਬਾਈ ਮੰਨਿਆ ਨਹੀਂ ਹੈਗਾ, ਉਹ ਕਹਿੰਦੇ ਪੁੜੇ 'ਚ ਲੱਗਣਾ ਏ, ਕੱਪੜੇ ਖਲਾਏ ਰੱਤੇ ਵੇ ਉਹਦੇ ਬਾਹਰ ਨਹੀਂ ਹੈਗਾ ਇਹ ਪੁੜੇ ਵਾਲਾ ਤਾਂ।
ਕੋਈ ਚੱਕਰ ਨਹੀਂ ਹੈਗਾ।
ਇੱਕ ਲਾ ਕੇ ਟੀਕਾ ਇੱਕ। ਲਓ ਜੀ ਬਾਈ, ਮੀਂਹ ਵੀ ਪੈ ਗਿਆ ਬਹੁਤ ਦਿਨਾਂ ਬਾਅਦ, ਰੁਕਿਆ ਪਿਆ ਤਾਂ ਇਹਦਾ ਵੀ ਕੰਮ। ਆ ਦੇਖੋ ਕਣਕਾਂ ਨੂੰ ਫਾਇਦਾ ਹੋ ਜਾਣਾ ਬਾਈ। ਹੁਣ ਪੈ ਗਈ ਦਿਹਾੜੀ। ਹਾਂ, ਉਹ ਇੱਕ ਹੋਰ ਆ ਗਿਆ, ਦੋ ਪੇਚਾ ਪੈ ਗਿਆ ਓਏ। ਚੱਲ ਬਈ, ਆ ਗਿਆ ਆ ਗਿਆ ਛੇਤੀ। ਉਹ ਇੱਧਰ ਦੇਗਾ ਉਹ ਭਾਈ, ਦੇਖ ਦੇ, ਪੈ ਗਿਆ ਪੈ ਗਿਆ ਪੇਚਾ। ਉਹ ਆ ਗਿਆ ਆ ਗਿਆ। ਪੂਰੀ ਤੁਸੀਂ ਤੁਹਾਡੇ ਟਾਈਮ ਮੈਂ ਕਹਿੰਦਾ ਤੁਸੀਂ ਬੂਟੇ 'ਤੇ ਚੜ ਜਾਂਦੇ ਤੇ, ਸੱਚੀ ਗੱਲ।
ਮੈਂ ਕਹਿੰਦਾ ਬਹੁਤ ਉਹ ਗੰਨੇ 'ਚ ਕਿੱਥੇ ਕਿਸੇ ਨੇ ਪਿੱਛੇ ਫੜ ਲਿਆ,
ਭੈਣ ਚੋ ਜ਼ਿਆਦਾ ਚੱਕਿਆ ਨਹੀਂ ਤਾਂ
ਹਾਂ
ਉਹ ਦੋਹੇ ਰਹਿ ਗਏ, ਉਹ ਦੋਹੇ ਰਹਿ ਗਏ, ਫੜ ਕਿਸੇ ਨੇ ਪਿੱਛੇ ਲਿਆ।
ਹਾਂ, ਉਹ ਤੁਹਾਡੀ ਆਪਣੇ ਵਾਲੇ ਦੇ ਹੱਥ ਨਹੀਂ ਆਇਆ।
ਕਰਿਆ ਦਾ ਫੋਨ ਮੈਨੂੰ ਪੈਸੇ ਚਾਹੀਦੇ ਵਿੱਚ ਵੱਜਦੇ ਨਾ
ਇਹਨਾਂ ਦੇ ਹੱਥ ਨਹੀਂ ਆਇਆ।
ਲਓ ਜੀ, ਸਾਡਾ ਮਨਾ ਬਾਈ ਵੱਢਿਆ ਕੁੱਤੇ ਨੇ।
ਸਵੇਰੇ ਬਹੁਤ ਲੜਦੇ ਇਹਦੇ, ਹੁਣ ਤਾਂ ਕੁਛ ਨਹੀਂ ਹੁੰਦਾ, ਸਵੇਰੇ ਲੜਦੇ ਤੇ।
ਅੱਛਾ, ਸਵੇਰੇ ਵੱਢਿਆ।
ਹਾਂ, ਹੁਣ ਤਾਂ ਫੇਰ ਠੀਕ ਆ।
ਮਨੇ ਦੋ ਦੰਦ ਕਿ ਇੱਕ?
ਦੋ ਆ ਦੋ।
ਇਹ ਤਾਂ ਐਂ ਲੱਗਦਾ ਜਿਵੇਂ ਸੱਪ ਨੇ ਡੰਗ ਮਾਰਿਆ ਹੁੰਦਾ।
ਲੈ ਤੂੰ ਐ ਨਾ ਕਹੇ ਕੁੱਤੇ ਨੇ ਵੱਢਿਆ ਏ।
ਲੈ ਹੁਣ ਤੂੰ ਐਂ
ਸੱਪ ਨੇ ਉਹ ਮਾਰਿਆ, ਉਹ
ਮਨੇ
ਦੇਖ ਕੇ ਉਹ ਦੇਖ ਕਿਆ ਕਹਿੰਦਾ, ਕਹਿੰਦਾ ਕੁੱਤੇ ਦਾ ਵੱਢਿਆ ਵਾ।
ਸੱਪੇ ਦਾ, ਉਹ
ਮਨੇ ਕਰੇ ਕੱਢਿਆ
ਸੱਪ ਦਾ ਡੰਗ ਆ ਬਾਈ ਉਹਦਾ, ਉਹ ਸੱਪੇ ਦਾ ਉਹ।
ਨਹੀਂ ਮਨੇ ਉਹ ਕਿਆ ਨਾਮ ਦਾ ਕੁੱਤੇ ਦਾ, ਪਪੀਲੀਅਨ ਕਿਹੜੀ ਨਸਲ ਆ, ਉਹ ਚਿੱਟਾ ਜਿਹਾ ਹੁੰਦਾ ਜਿਹੜਾ ਬਲੂੰਗੜਾ ਜਿਹਾ ਹੁੰਦਾ ਯਾਰ।
ਉਹ ਛੋਟਾ ਜਿਹਾ ਏ ਜਿਹੜਾ ਗਾਂ ਨੂੰ
ਹੂੰ
ਮਨਾ ਬਾਈ ਕਿਤੇ ਕੰਮ ਗਿਆ ਤਾਂ ਮਤਲਬ ਨਾਰਮਲ ਜਿਹਾ ਵੱਢਿਆ, ਉਹ ਕਹਿੰਦੇ ਵੀ ਕੁੱਤੇ ਦੇ ਟੀਕੇ ਲੱਗੇ ਪਏ ਆ। ਤਿੰਨ ਮਹੀਨੇ ਹੋ ਗਏ ਮਨੇ, ਤਿੰਨ ਮਹੀਨੇ ਹੋ ਗਏ ਬਾਈ ਟੀਕੇ ਲੱਗੇ ਨੂੰ।
ਹੂੰ ਤੇ
ਬਾਕੀ ਅਸੀਂ ਟੀਕਾ ਲਵਾਉਣ ਚੱਲੇ ਆ, ਸਾਨੂੰ ਟੀਕੇ ਦੀ ਮਦਿਆਦ ਨਹੀਂ ਪਤਾ ਕਿ ਤਿੰਨ ਮਹੀਨੇ ਦੀ ਹੁੰਦੀ ਕਿ ਛੇ ਦੀ ਹੁੰਦੀ ਸਿੰਧੂ।
ਇੰਨਾ ਨਹੀਂ ਪਤਾ ਬਾਈ,
ਹਾਂ ਹਾਂ,
ਇਹ ਹੁਣ ਡਾਕਟਰ ਦੱਸੂ ਕਿ ਕਿੰਨੀ ਹੁੰਦੀ
ਅਸੀਂ ਕਿਹੜੇ ਘਰ ਟੀਕੇ ਲਵਾਉਂਦੇ
ਮਨੇ ਕਿੰਨਾ ਟਾਈਮ ਦੰਦੀ ਵੱਢਣ ਹੋ ਗਿਆ?
ਆਮਨੇ ਇਹਤੇ ਵਢਾ ਦੇਣਾ ਤਾਂ ਗਾਂ ਬਰਾਬਰ ਕਰ ਦੇਣਾ ਤਾਂ।
ਯਾਰ। ਜੇ ਹਲਕ ਗਿਆ ਸਭ ਨਾਲੋਂ ਪਹਿਲਾਂ ਇਹ ਵੱਢਣਾ
ਆਏ ਨਾ ਕਰ ਯਾਰ, ਮੈਂ ਉਹੀ ਕਹਿਣ ਲੱਗਾ ਤਾਂ ਮੇਰੇ ਦੰਦੀ ਨਾ ਮਨੇ, ਮੇਰੇ ਦੰਦੀ ਨਾ ਵੱਢੀ ਬਾਈ ਵੜ ਕੇ, ਹੋਰ ਹੋਰ ਜਿਹਦੇ ਮਰਜ਼ੀ ਵੱਢ ਲਈ।
ਦਿਮਾਗ ਤਾਂ ਮੇਰਾ ਚੱਲੂਗਾ ਹੀ। ਠੀਕ ਆ ਗੱਲ, ਸਭ ਨਾਲੋਂ ਪਹਿਲਾਂ ਇਹੀ ਵੱਢਣਾ ਬਾਈ ਮੈਂ।
ਨਹੀਂ ਤੇਰੇ ਵੱਢਣਾ ਤੂੰ ਦੇਖ, ਤੂੰ ਸਾਰੇ ਪਿੰਡ 'ਚ ਫਿਰਦਾ ਰਹਿੰਦਾ।
ਹਾਂ,
ਹਾਂ,
ਮੈਂ ਕਿੰਨੇ ਹਲਕਾਉਣੇ ਫੇ ਐਵੇਂ ਵੀ ਦੇਖ ਲੈ,
ਤਾਂ ਹੀ ਤਾਂ ਤੈਨੂੰ ਵੱਢਣਾ।
ਧੱਕਾ ਨਹੀਂ ਕਰਨਾ।
ਚੱਲ ਚੱਲ।
ਲਓ ਜੀ ਬਾਈ, ਪਰਚੀ ਕਟਾ ਲਈ। ਉਮਰ ਕਿਆ ਕਹਿੰਦੇ ਪੈ ਜਾਓ,
ਕਹਿੰਦੇ ਕੁੱਤੇ ਦੇ ਵੱਡੇ ਤੇ ਲਾਉਣਾ ਨੀ ਕਹਿੰਦੇ ਟੀਕਾ।
ਕਹਿੰਦੇ ਕੁੱਤੇ ਦੇ ਵੱਡੇ ਵੱਡੇ ਲਾਉਣਾ ਨਹੀਂ ਹੈਗਾ, ਕਹਿੰਦੇ ਕਮਰੇ ਮੈਂ ਪੈ ਜਾਓ ਜਾ ਕੇ, ਤੇ ਹੁਣ ਟੀਕਾ ਲੱਗੂਗਾ। ਲਓ ਜੀ ਬਾਈ, ਇੱਧਰ ਸਾਡੇ ਮਰੀਜ਼ ਸਾਹਿਬ ਫੋਨ ਚਲਾ ਰਹੇ ਨੇ, ਤਰੱਕੀ ਪੂਰੀ ਹੈ।
ਹੂੰ, ਹਲਕੇ ਜਿਹੇ ਹੁੰਦੇ ਤੇਰੇ ਉਹ ਤੈਨੂੰ
ਦੇ ਨੂੰ ਕਿਹਾ ਪੈਣ ਵਾਸਤੇ, ਇਹ ਪੈਂਦਾ ਨਹੀਂ ਹੈਗਾ। ਕੋਟ ਖੋਲਦੇ ਫਿਰ। ਹਾਂ, ਕ ਲੱਤ ਵੱਲ ਆਉਣਾ, ਬਾਂਹ ਵੱਲ ਆਉਣਾ।
ਠੰਡ ਲੱਗਦੀ ਬਾਹਾਂ।
ਕਹਿੰਦਾ ਬਾਈ ਬਾਂਹ ਦੇ ਵਿੱਚ ਟੀਕਾ ਲਵਾਉਣਾ, ਮੰਨਦਾ ਨਹੀਂ ਹੈਗਾ, ਪੁੜੇ 'ਚ ਨਹੀਂ ਲਵਾਉਣਾ। ਬਾਈ ਮੰਨਿਆ ਨਹੀਂ ਹੈਗਾ, ਉਹ ਕਹਿੰਦਾ ਪੁੜੇ 'ਚ ਲੱਗਣਾ ਏ, ਕੱਪੜੇ ਖਲਾਏ ਰੱਤੇ ਵੇ ਉਹਦੇ ਬਾਂਹ ਵਾਲਾ ਨਹੀਂ ਹੈਗਾ ਇਹ ਪੁੜੇ ਵਾਲਾ ਤਾਂ।
ਕੋਈ ਚੱਕਰ ਨਹੀਂ ਹੈਗਾ।
ਇੱਕ ਲਾ ਕੇ ਟੀਕਾ, ਇੱਕ ਕਹਿੰਦੇ ਥੋੜੇ ਟਾਈਮ ਬਾਅਦ ਲੱਗਣਾ, ਵੇਟਿੰਗ ਕਰੋ, ਪੈ ਜਾ।
ਲਿਆ
ਹੈਂ
ਨਜ਼ਾਰੇ ਕਰੋਗੇ।
ਸਿਆਪੇ ਹੈ ਵੀ। ਲੋ ਬਾਈ ਜੀ, ਕੰਮ ਜ਼ਿਆਦਾ ਹੀ ਖਰਾਬ ਹੋ ਗਿਆ। ਡੇਟਾ ਮਿਲ ਗਿਆ ਵੀ ਆਹ ਡੇਟਾ ਨੂੰ ਟੀਕਾ ਲੱਗਣੇ। ਦੇਖੋ, ਚਾਰ ਵਾਰ ਬੁਲਾਇਆ ਪਾ, ਫੇਰ ਟੀਕਾ ਲੱਗਣੇ ਹਲੇ। ਲਓ ਜੀ ਬਾਈ, ਰੋਡੀ ਨੇ ਪਤੰਗ ਲੁੱਟ ਲਿਆ। ਉਹ ਦੇਖੋ, ਮਿਲ ਗਿਆ, ਪੈ ਗਈ ਦਿਹਾੜੀ। ਰੋਡੀ ਨੇ ਲੁੱਟ ਲਿਆ ਪੂਰੀ। ਤੂੰ ਵੀ ਮਗਰ ਪਿਆ ਤਾਂ ਆਇਆ ਨਹੀਂ ਹੱਥ।
ਨਾ, ਮੈਂ ਤਾਂ ਉਹਨਾਂ ਨੂੰ ਫੜ ਕੇ ਦਿੱਤਾ ਤਾ।
ਪੂਰੀ ਕਿਹੜੇ ਪਿੰਡ ਤੇ ਆਇਆ ਬਾਈ ਇਹ?
ਉਰੇ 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 ਉਰੇ
ਉਹ ਝੱਲੀਆਂ ਤੇ ਆਇਆ।
ਝੱਲੀਆਂ ਤੇ ਆਪਣੇ ਕਿੱਧਰ ਨੂੰ ਹਵਾ ਏ?
ਉਰੇ ਆ ਉਰੇ। ਤੈਨੂੰ ਕਿਹਾ ਸਾਲਾ ਗੱਬੇ ਖੜਾ ਹੈ।
ਆਹ ਉਹ ਦੇਖ
ਹਾਂ,
ਉਹ ਪੈਣੀ ਤੇ ਆਇਆ।
ਆ ਸਾਲਿਆ ਨਾ ਤੂੰ ਆ ਝੱਲੀਆਂ ਕਿ ਪੈਣੀ ਆ?
ਤੂੰ ਸਕੂਲ ਜਾਂਦਾ ਸਾਲਾ? ਫਿਰ ਸਕੂਲ ਦੀ ਵਰਦੀ ਕਾਹਦਾ ਕਾਲੀ ਹੋਏ ਤੇ ਖੋਲਣੀ ਆ।
ਕਿਆ ਹੋ ਗਿਆ?
ਆ ਦੇਖ, ਕਾਲੀ ਕਰੀ ਵੀ ਵਰਦੀ ਸਾਲੇ ਨੇ।
ਚੱਲ ਕੋਈ ਨਹੀਂ,
ਕੋਟੀ ਵੀ ਵੀਰੇ ਵਰਦੀ ਨਹੀਂ ਹੈਗੀ।
ਦੂਰ ਰਹੀਓ ਕੁੱਤ- ਦੂਰ ਰਹੀਓ, ਕੁੱਤੇ ਨੇ ਵੱਢਿਆ ਹੋਇਆ ਇਹ।
ਹਾਂ,
ਅੱਛਾ, ਕੁੱਤੇ ਦਾ ਵੱਢਿਆ ਹੋਇਆ। ਉਹ ਤੂੰ ਕਿਹਦਾ ਮੁੰਡਾ?
ਪੈਣੀ ਤੇ ਆਇਆ ਇਹ। ਹਾਂ, ਮਾਲਾ ਦੇ
ਮੋਹਰ ਤਾਂ ਲੱਗੀ ਵੀ ਨਹੀਂ।
ਮਾਲਾ ਦਾ
ਉਹ ਮੋਹਰ ਦਿਖਾ, ਮੋਹਰ ਕਿੱਥੇ ਲੱਗੀ ਵੀ ਹੈ?
ਦੋ ਮਰਜ਼ੀ ਕਰਦਾ।
ਲੈ, ਮਾਲਾਂ ਦਾ ਨਹੀਂ ਹੈਗਾ।
ਹੈ ਨਹੀਂ ਮਾਲਾ ਦਾ। ਇੱਕ ਹੋਰ ਆ ਗਿਆ ਬਾਈ, ਪਤੰਗ ਲੁੱਟਣ ਵਾਲੇ।
ਹੋਰ ਬਹੁਤ ਆ, ਉਹ ਜਿਹੜੀਆਂ ਦੇ ਪਰਲੀ ਸਾਈਡ ਪਈ ਆ ਡੋਰ ਇਹਨਾਂ।
ਉਹ ਰੋਡੀ, ਪਤੰਗ ਕਿਹਦਾ ਫੜਿਆ ਇਹ? ਪੈ ਗਈ ਦਿਹਾੜੀ। ਹਾਂ, ਉਹ ਇੱਕ ਹੋਰ ਆ ਗਿਆ, ਦੋ ਪੇਚਾ ਪੈ ਗਿਆ ਓਏ। ਚੱਲ ਬਈ, ਆ ਗਿਆ, ਆ ਗਿਆ ਛੇਤੀ। ਉਹ ਇੱਧਰ ਦੇਗਾ। ਉਹ ਭਾਈ ਦੇਖ ਦੇ, ਪੈ ਗਿਆ, ਪੈ ਗਿਆ ਪੇਚਾ। ਉਹ ਆ ਗਿਆ, ਆ ਗਿਆ ਬਾਈ। ਨਿਆਣੇ ਗਏ ਕਈ, ਦੇਖਦੇ ਕਿਹਦੇ ਹੱਥ ਆਉਂਦਾ। ਉਹ ਆ ਗਏ, ਆ ਗਏ, ਡੰਡਾ ਲੈ, ਡੰਡਾ ਲੈ ਕੇ ਆ ਗਏ। ਹਾਂ, ਉਹ ਦੇਖ, ਗੰਨੇ 'ਚ ਕਰ ਗਿਆ। ਇਹ ਫੜ ਲਿਆ। ਉਹ ਗੰਨੇ 'ਚ ਵੀ ਵੜ ਗਏ। ਪੂਰੀ ਕੈਸੇ ਬੰਦੇ ਇਹਦਾ, ਗੰਨੇ 'ਚ ਵੀ ਵੜ ਗਏ।
ਪੱਕੇ ਆ ਭਾਂਡੇ ਇਹ।
ਪੂਰੀ ਤੁਸੀਂ ਤੁਹਾਡੇ ਟਾਈਮ ਮੈਂ ਕਹਿੰਦਾ ਤੁਸੀਂ ਬੂਟੇ 'ਤੇ ਚੜ ਜਾਂਦੇ ਤੇ, ਸੱਚੀ ਗੱਲ ਆ।
ਲੈ ਲੈ, ਮੈਂ ਕਹਿੰਦਾ ਬਹੁਤ। ਉਹ ਗੰਨੇ 'ਚ ਕਿੱਥੇ ਕਿਸੇ ਨੇ ਪਿੱਛੇ ਫੜ ਲਿਆ,
ਭੈਣ ਚੋ ਜਦ ਤਾਂ ਚੱਕਿਆ ਨਹੀਂ
ਹਾਂ
ਉਹ ਦੋਹੇ ਰਹਿ ਗਏ, ਉਹ ਦੋਹੇ ਰਹਿ ਗਏ, ਫੜ ਕਿਸੇ ਨੇ ਪਿੱਛੇ ਲਏ।
ਹਾਂ, ਉਹ ਤੁਹਾਡੀ ਆਪਣੇ ਵਾਲੇ ਦੇ ਹੱਥ ਨਹੀਂ ਆਇਆ।
ਕਰਿਆ ਦਾ ਫੋਨ ਮੈਂ।
ਇਹਨਾਂ ਦੇ ਹੱਥ ਨਹੀਂ ਆਦਾ।
ਮੈਨੂੰ ਪੈਸੇ ਚਾਹੀਦੇ ਤੇ ਰੋਪੜ ਦਾ ਯਾਰ, ਏਟੀਐਮ ਹੈ ਨਹੀਂ ਤੇ ਮੇਰੇ ਕੋਲ।
ਪੂਰੀ ਜਦ ਤੁਹਾਡੇ ਟਾਈਮ ਆ ਤਾਂ ਬੂਟਿਆਂ ਪਰ ਵੀ ਚੜ ਜਾਂਦੇ ਤੇ।
ਲੈ ਲੈ, ਮੈਂ ਕਹਿੰਦਾ ਗੇੜੇ ਨਹੀਂ ਤੇ ਪੈਣ ਦਿੰਦੇ,
ਹਾਂ, ਕਿੰਨੇ ਜਣੇ ਚੜਦੇ ਤੇ
ਯਾਰ ਮੈਨੂੰ ਤਾਂ ਆਹੀ ਲੱਭਿਆ, ਮੈਂ ਤਾਂ ਇਹਦੇ ਬਾਰੇ ਫੋਨ ਕਰਿਆ ਭੈਣ।
ਬਹੁਤ ਹੁੰਦੇ ਤੇ ਤਾਂ।
ਬਾਈ? ਸਾਡੇ ਬੰਦੇ ਗਏ ਤੇ।
ਇੰਨਾ ਸਲਾਹ ਉਡਾਉਣੇ 'ਚ ਸਵਾਦ ਨਹੀਂ ਆਉਂਦਾ ਜਿੰਨਾ ਲੁੱਟਣੇ 'ਚ ਆਉਂਦਾ
ਉਹ ਮੈਂ
ਹਾਂ
ਹੁੰਦਾ।
ਟੀਕੇ ਲਾਉਣ ਗਿਆ ਤਾਂ ਮੈਨੂੰ ਐਂ ਤਾਂ ਵੀ ਉੱਥੇ ਪੈਸੇ ਲੱਗਣੇ, ਲੋੜ ਹੀ ਨਹੀਂ ਪਈ।
ਨਾਲੇ ਭੈਣੀ ਝੱਲੀਆਂ ਲੱਗਣਾ ਹੀ ਨਹੀਂ।
ਪੂਰੀ ਨਾਲੇ ਜਾਂ ਟਾਵੇਂ ਟਾਵੇਂ ਪਤੰਗ ਉੜੇ ਕਰਦੇ ਤੇ, ਹੁਣ ਜ਼ਿਆਦਾ ਹੈ।
ਉਹ ਭੈਣ ਚੋ ਕੁੱਤੇ ਨੇ ਦੰਦ ਮਾਰਦੇ ਖਲਦੀ ਸਫਾਈ ਵਾਲੇ ਨੇ ਸਵੇਰੇ ਜੈ ਕੇ ਨਹੀਂ
ਨਾਲੇ ਫੇਰ ਇੱਕ ਹੋਰ ਆ, ਹਥਿਆਰ ਕੋਲ ਹੁੰਦੇ ਤੇ ਲੰਬੇ ਛਿਟੇ ਹੁੰਦੇ ਤੇ ਡੰਡੇ।
ਡੰਡੀਆਂ ਗੱਲ।
ਇੱਕ ਦੋ ਹੋਰ ਤੇ ਪਿੰਡ ਦੇ, ਉਹਨਾਂ ਮੈਂ ਫਿਰਦਾ ਵੀ ਤਾਂ ਵਿੱਚੇ ਢੱਲ ਦਿੰਦੇ ਉਹਨੂੰ।
ਹਾਂ
ਜੇ ਫੜ ਲਿਆ ਤਾਂ ਦੇ ਤਾਂ ਠੀਕ ਹੈ,
ਹਾਂ।
ਘਰ ਆਈ ਆ, ਹੁਣੀ ਆਇਆ ਟੀਕੇ ਲਵਾ ਕੇ ਹਜੇ ਭੈਣ ਚੋ।
ਨਹੀਂ ਢੱਲ ਦਿੰਦੇ ਉਹਨਾਂ ਨੂੰ।
ਬਾਕੀ ਬਾਈ ਜਿਹੜਾ ਪਤੰਗ ਹੈ, ਇਹ ਸਾਡੇ ਗਰੁੱਪ ਦੇ ਮੈਂਬਰਾਂ ਨੇ ਕਿਸੇ ਨੇ ਨਹੀਂ ਫੜਿਆ, ਝੱਲੀਆਂ ਪਿੰਡ ਦੇ ਨੇ ਫੜ ਲਿਆ।
ਇਹ ਉਹ ਆਪਸ ਵਿੱਚ ਲੜਨ ਲੱਗ ਗਏ,
ਚੱਕਣਾ ਵਾ ਦੋ
ਹਾਂ ਪੂਰੀ ਇਹਨਾਂ ਨੂੰ ਕਣਕ 'ਚ ਪਾਣੀ ਲਿਆ ਪਿਆ, ਕੋਈ ਫਰਕ ਨਹੀਂ ਹੈਗਾ।
ਇਹਨਾਂ ਨੇ ਪਤੰਗ ਫੜੇ ਤਾਂ ਆਪਸ ਵਿੱਚ। ਲੈ ਲੈ, ਇਹ ਤਾਂ ਧੂੜਾ ਪੜਦੇ ਜਾਂਦੇ ਵਿੱਚ ਨੂੰ।
ਦੇਤਾ ਸਹੀ ਪੂਰੀ ਬਾਈ।
ਉਹ ਤੈਂ ਫੜਨਾ ਦਾ
ਡੋਰ ਕਾਫੀ ਆਉਂਦੀ ਝੱਲੀਆਂ ਪਿੰਡ ਤੇ। ਉਹ ਮੁੰਡਾ ਦੇਖੋ, ਹਾਲੇ ਵੀ ਚੜਖੜੀ 'ਤੇ ਇਕੱਠੀ ਕਰਦਾ ਤਾ, ਦਿਹਾੜੀ ਪੈ ਗਈ।
ਦਿਹਾੜੀ ਪੈ ਗਈ।
ਉਹ ਬੰਦੇ ਦੀ ਆਮਨੇ ਦਾ ਭਤੀਜਾ ਇਹ।
ਉਹ ਇੱਕ ਹੋਰ ਆਇਆ ਤਾਂ ਉਹ ਐਂ ਲੰਘ ਕੇ ਨਾ ਉਹਨੇ ਉਰੇ ਤੇ ਐਂ ਜਾ ਕੇ ਉਹ
ਹਾਂ
ਆਇਆ ਹਜੇ ਮੈਂ ਰੋਟੀ ਵੀ ਨਹੀਂ ਖਾਧੀ
ਪਰਾਂ ਲੰਘ ਗਿਆ, ਇਹ
ਅੱਛਾ
ਹੁਣ ਆਇਆ ਹੀ।
ਉੱਥੇ ਭੱਜਿਆ ਬੱਖੀ ਨੂੰ ਫੜੀ ਫਿਰੇ।
ਹਾਂ
ਮੈਂ ਕਿਹਾ ਉਹ ਕਹਿੰਦੇ ਡੋਰ ਫੜਨੀ ਸੀ।
ਤੂੰ ਫੜ ਕੇ ਆਇਆ।
ਨਾ ਨਾ, ਮੈਂ ਉੱਥੇ ਘਰਾਂ ਤਾਂ ਘਰਾਂ ਦੇ ਦੇਖਿਆ
ਸਿੰਧੂ ਤੂੰ ਝੱਲੀਆਂ ਪਿੰਡ ਜਾ ਕੇ ਪੇਚੇ ਲਾਈ ਜਾਂਦਾ। ਮੋਟਰਸਾਈਕਲ ਨਵਾਂ ਲਿਆ, ਪੈਂਚਰ ਹੋ ਗਿਆ।
ਪੈਂਚਰ ਹੋ ਗਿਆ
ਪੈਂਚਰ ਕਰਤਾ।
ਹਾਂ
ਭੈਣ ਤੇ ਕੁੱਤੇ ਨੇ ਵੱਢ ਲਿਆ।
ਕੋਈ ਕੋਈ ਮੋਟਰਸਾਈਕਲ ਵੀ ਵੱਢ ਲਿਆ ਕੁੱਤੇ ਨੇ। ਕੁੱਤਾ ਹੀ ਲਿਆਓ ਪਹਿਲਾਂ, ਕੁੱਤੇ ਮਰ।
ਇੰਨਾ ਕੁ ਤਾਂ ਸਮਾਨ ਪਿਆ ਹੋਊਗਾ ਇਹਨਾਂ ਕੋਲ ਯਾਰ, ਇਹਨਾਂ ਨੇ ਗੇੜਾ ਪੈਣ ਦੇਣਾ।
ਹਾਂ ਲਾ ਲੈਣਾ ਆਪੇ ਪੈਂਚਰ।
ਲੈ ਆਪੇ ਲਾ ਦੇਣਾ ਇਹਨਾਂ ਨੇ।
ਹਾਂ ਇੰਨਾ ਕੁ ਤਾਂ ਕੰਮ ਕਰ ਲੈਂਦੇ ਸਿੰਧੂ, ਨਹੀਂ ਪੈਂਚਰ ਲਾ ਸਕਦੇ ਇਹ।
ਸਮਾਨ ਹੈਗਾ ਇਹਨਾਂ ਕੋਲ।
ਹਾਂ ਉਦੋਂ ਕਿ ਵਾਹ ਉਹ ਤੇਰੇ ਕਿੰਨੇ ਰੰਗੀ ਡੋਰ ਲਈ ਫਿਰਦਾ ਇਹ।
ਇੱਕ ਹੋਰ ਆਉਣਾ ਹੁਣ, ਆ ਆਉਣਾ ਹੁਣ
ਕਿਹੜਾ ਆਉਣਾ ਮਨੇ?
ਹੁਣ ਆ ਆਉਣਾ ਹਾਲ।
ਉਹਦਾ ਪਿੱਛੇ ਹੀ ਹੈ, ਕੱਚੀ ਡੋਰ ਹੈ
ਇਹ ਧਾਗਾ ਡੋਰ ਆ ਮਨੇ ਸਾਰੀ। ਹਾਂ, ਧਾਗਾ ਡੋਰ ਆ।
ਨਹੀਂ ਆ ਠੀਕ ਹੈ ਯਾਰ, ਇਹ ਵੱਢ ਹੋਵੇ ਤਕੜੇ।
ਮਨੇ। ਹੁਣ ਦੂਜਾ ਤਾਂ ਬੈਨ ਹੋ ਗਈਆਂ। ਉਹ ਪੈ ਗਿਆ ਤਿੰਨਾਂ ਨੂੰ ਚਾਰਾਂ ਨੂੰ ਇਕੱਠਾ ਹੀ।
ਉਹਦੇ ਚਾਰ ਪੰਜ ਉਹ ਆ ਗਿਆ, ਉਹ ਕਾਲਾ ਆ ਗਿਆ, ਕਾਲਾ ਉਹ ਉਹਦੇ ਕਾਲਾ ਜਿਹਾ ਆ ਗਿਆ।
ਉਹ ਆ ਗਿਆ ਕਾਲਾ ਜਿਹਾ ਆ ਗਿਆ ਡੱਬਾ ਜਿਹਾ। ਉਹ ਉੱਥੇ ਖੜਾ ਉਹਨਾਂ ਦਾ ਮੁੰਡਾ ਖੜਾ ਭੈਣ ਚ ਘੋੜੀ।
ਉਹ ਨਹੀਂ ਆਉਣੇ ਨਹੀਂ ਦੂਰ।
ਠੀਕ ਨੀ?
ਲਓ ਜੀ ਬਾਈ, ਅੱਜ ਤੜਕੇ ਤੜਕੇ ਸਿੰਧੂ ਨੇ ਥੋੜਾ ਜਿਹਾ ਮੀਂਹ ਪਵਾਇਆ
ਹਾਂ, ਸਵੇਰ ਦਾ ਪੈਂਦਾ ਛੇ ਕੁ ਵਜੇ ਨੂੰ।
ਨਾ। ਉਹ ਉਹ ਤਾਂ ਨਹੀਂ ਹੈਗਾ, ਦਲੂਕੇ ਵਾਲਾ ਤਾਂ ਨਹੀਂ ਹੈਗਾ।
ਨਾ ਨਾ, ਉਹ ਨਹੀਂ ਬਾਹਰੇ ਸਮਾਜ ਪਿਆ ਮਾੜਾ ਮਾੜਾ।
ਸਿੰਧੂ ਨਾਲ ਯਾਰ ਰੋਡੀ ਨਾਲ ਦੇ ਲਓ, ਮਾੜਾ ਜਿਹਾ ਮੀਂਹ ਨਹੀਂ ਪੈਂਦਾ, ਛੁੱਟੀ ਮਾਰ ਲੈਂਦੇ ਆ।
ਮੀਂਹ ਬਾਈ ਬਥੇਰਾ ਪੈ ਰਿਹਾ ਅੱਜ।
ਨਹੀਂ ਨਹੀਂ, ਇੰਨਾ ਨਹੀਂ ਪਿਆ।
ਰੋਟੀ ਛੁੱਟੀ ਕਾਹਤੇ ਮਾਰੀ ਅੱਜ?
ਅੱਜ ਯਾਰ ਕੰਮ ਨਹੀਂ ਤਾਂ ਹੈਗਾ ਤਾਂ ਕਰਕੇ।
ਇਹਨੂੰ ਮੀਂਹ ਤਾਂ ਅਸਲੀ ਕੱਲ ਦੱਸਿਆ ਵਾ, ਅੱਜ ਤਾਂ ਡੈਮੋ ਕਰੀ ਆ।
ਕੱਲ੍ਹ ਨੂੰ ਕਿੰਨਾ ਕੁ?
ਕੱਲ ਨੂੰ ਬਾਈ ਪੈਂਹਠ ਪਰਸੈਂਟ ਹੈ। ਹੁਣ ਪੈਂਹਠ ਮਾ ਤੇ ਮੰਨ ਕੇ ਚੱਲ ਪੰਦਰਾਂ ਪਰਸੈਂਟ ਤਾਂ ਪਾਉਂਗਾ ਹੀ ਹੈਂ।
ਬਰਸੀ ਕਰਕੇ ਪੈਂਦਾ ਏ, ਬਰਸੀ ਕਰਕੇ ਪੈਂਦਾ ਏ, ਭੈਰੋ ਮਜਰੇ ਬਰਸੀ ਕਰਕੇ ਪੈਂਦਾ ਏ।
ਹਾਂ ਭੈਰੋ ਮਾਜਰੇ ਬਾਈ ਬਾਬੇ ਨੀ ਬਰਸੀ ਹੁਣ।
ਹਾਂ, ਬਾਬਿਆਂ ਉਹਨਾਂ ਕਰਕੇ ਪੈਂਦਾ ਪੁੰਦਾ ਰਹਿੰਦਾ ਹਰੇਕ ਸਾਲ।
ਬਾਕੀ ਰੋਡੀ ਬਾਈ ਗਿਆ ਤੁਹਾਡੇ ਪਾ ਬਾਲ ਕਟਾਉਣ। ਇਹ ਕਹਿੰਦਾ ਮੈਂ ਨਾਏ ਨੂੰ ਕਿਹਾ ਕੋਈ ਹੋਰ ਕੱਟ, ਉਹਨੇ ਹੋਰੇ ਪਾਤਾ ਬੁਲ ਬੁਲੇ ਕੇ ਜਰਾ ਚੱਕਦੀ ਸਾਡਾ।
ਗਲਤ ਬਾਤ ਐਡਾ ਜ਼ਿਆਦਾ ਚੱਕ ਪਿਆ, ਪਤਾ ਹੀ ਲੱਗਿਆ ਪੈਗ ਲਾਏ ਵੇ ਤੇ ਉਹਨੇ।
ਪਤਾ ਹੀ ਲੱਗਿਆ ਉਹਨੂੰ। ਹਾਂ ਤੇ ਪੈਗ ਲਾ ਕੇ ਵਾਲ ਕਟਾਏ
ਨਾਈ ਨੇ ਪੈਗ ਲਾਇਆ ਪਤਾ ਕਿਹੜੀ ਪੀਤੀ ਵੀ ਤੀ, ਕਿਹੜੇ ਪਾ ਕਟਾ ਕੇ ਆਇਆ?
ਹਾਂ, ਉਹਨੇ ਪੀਤੀ ਪੀਤੀ ਰੰਮ।
ਰਮ।
ਉਹ ਬਾਸੂ ਨੂੰ ਕਟਾ ਕੇ ਆਇਆ। ਅੱਗੇ ਯਾਰ ਬਾਸੂ ਦੇ ਵਾਲ ਕਟਾਉਂਦਾ ਹੁੰਦਾ, ਉਹਦਾ ਚੇਲਾ ਸਾਲਾ, ਉਹਨੇ ਗਲਤ ਵਾਲ ਕਰਤੇ ਫੁੱਦੂ।
ਹਾਂ ਡਾਂਗ ਨਹੀਂ ਫੇਰੀ,
ਮੈਂ ਕਿਹਾ ਸਾਡੇ ਕਹਿਣਾ ਸਾਲੇ ਕੁਛ ਕਹਿਣਾ।
ਫੁੱਦੂ ਆ ਤੂੰ।
ਰਾਤ ਦੇ ਬਾਸੂ ਕਿਹੜਾ ਬੈਗ ਕੱਟੂਗਾ।
ਇਹ ਇਹ ਵੀ ਇਹ ਵੀ ਰਿਪੋਰਟ ਹੈਗੀ ਰੋਡੀ,
ਹਾਂ।
ਹਾਂ,
ਜੇ ਕੋਈ ਗਾਲ ਬਾਲ ਗਲਤ ਕੱਟ ਦੇਵੇ ਪਰ ਰਿਪੋਰਟ ਦੇ ਸਕਦੇ।
ਅੱਛਾ।
ਐਸਪੀ ਦੇ ਪੇਜ ਨੂੰ ਜਾ ਕੇ ਨਾ ਸੱਚੀ ਕਹਿੰਦਾ
ਲੈ।
ਕਟਾਈ ਪੱਕੀ ਉਹਦੀ।
ਉੱਥੇ ਕਰਾ ਕੇ ਟੈਪ ਐਸਪੀ ਦੇ ਦੇ ਆਇਆ ਨਾ, ਡੀਐਸਪੀ ਦੇ।
ਹਾਂ।
ਕਿ ਜੀ ਮੇਰੀ ਮਰਜ਼ੀ ਖਿਲਾਫ ਨਹੀਂ ਕੱਟੇ, ਆਪਣੀ ਮਰਜ਼ੀ ਕੱਟਤੇ।
ਅੱਛਾ।
ਦੇਖ ਉਹ ਡਾਂਗ ਫਿਰਦੀ।
ਉਹ ਕਿੱਧਰ ਮਾਰ ਕਰਨਗੇ ਮੂੰਹ ਮੈਨੂੰ।
ਆਹੋ ਇਹ ਤਾਂ ਹੈ।
ਹੋਰ ਸਿੰਧੂ ਹੋਰ ਕਿਵੇਂ ਕੰਮ ਕਰ?
ਛੇਤੀ ਵਧੀਆ ਕੰਮਕਾਰ ਵਿਹਲੇ
ਰੋਡੀ ਵਿਹਲੇ ਨਾਲ ਦੀ ਰੋਟੀ।
ਹਾਂ, ਵਿਹਲੇ ਆ।
ਹੁਣ ਜਿੱਕਣਾ ਕਣਕਾਂ ਲੱਗੀਆਂ ਵੀ ਹੁਣ ਬੂਟੇ ਘੱਟ ਮਿਲਦੇ ਹੋਣਗੇ, ਮਿਲੀ ਜਾਂਦੇ।
ਤੇ ਯਾਰ ਜਿਹੜੇ ਲੋਕਾਂ ਦੇ ਘਰਾਂ ਕਈਆਂ ਡੇਕਾ ਡੂਕਾ ਖੜੀ ਜਾਂਦੇ ਬਾੜੇ ਬੂੜੇ।
ਮਿਲੀ ਜਾਂਦੇ ਆ।
ਪਰ ਇਹ ਬਾਈ ਛੋਟਾ ਮਾਲ ਲੈਂਦੇ ਆਹ ਗੱਡੀ ਲੋਡ ਕਰਦੇ ਇੱਕ ਛੋਟੀ ਜੀ ਸਵੇਰ।
ਆਹੋ ਆਵਾ ਆਹ ਗੱਡੀ ਹੋਏ ਨਾ ਠੀਕ ਹੈ।
ਕਿੰਨੇ ਕੁਆਂਟਲ ਮਾਲ ਹੁੰਦਾ ਇਹ ਚ?
ਠੀਕ ਹੁੰਦਾ
ਵੀਹ ਕੁਆਂਟਲ। ਤਿੰਨ ਬੰਦੇ,
ਹੈਗੇ ਚਾਰ ਪੰਜ ਬੰਦੇ ਆ।
ਚਾਰ ਪੰਜ ਬੰਦੇ ਦੀ ਕੁਆਂਟਲ ਮਾਲ ਲੋਡ ਲੋਡ ਕਰਦੇ। ਤੁਸੀਂ ਲੋਡ ਕਰਦੇ ਆ?
ਕਾਰ ਹੀ ਦੋਏ ਨਾਲ ਹੀ ਕਿ ਪੈਟਰੋਲ ਵਾਲਾ?
ਦੋ ਸਾਡਾ ਹੱਥ ਵਾਲਾ ਆ ਸਾਡੇ ਕੋਲ।
ਨਹੀਂ ਸਿੰਧੂ ਕਹਿੰਦੇ ਵੀ ਜਿਹੜਾ ਆ ਆਰੇ ਕੇ ਮਤਲਬ ਹੱਥ ਵਾਲੇ ਕੇ ਸਫਾਈ ਹੈ, ਇਹਦਾ ਰੇਟ ਵੱਧ ਲੱਗਦਾ ਏ, ਜਿਹੜਾ ਦੂਆ ਆ ਉਹਦਾ ਰੇਟ ਘੱਟ ਲੱਗਦਾ।
ਇਹਦਾ ਵੱਧ ਰੇਟ ਲੱਗਦਾ ਮੈਨੂੰ।
ਸੱਚੀ ਗੱਲ?
ਉਹਦਾ ਘੱਟ ਲੱਗਦਾ, ਉਹਦੇ ਕੋਲ ਆਇਆ ਸਾਫ਼ ਨਹੀਂ ਉਹ ਹੁੰਦਾ।
ਹਾਂ ਹਾਂ ਇਹ ਵੀ ਸਿੰਧੂ ਮੈਂ ਸੁਣਿਆ ਬਾਈ, ਉਹਦਾ ਰੇਟ ਘੱਟ ਲੱਗਦਾ ਨਾ।
ਸਾਫ਼ ਸਾਫ਼ ਨਹੀਂ। ਹਾਂ, ਉਹਦਾ ਘੱਟ ਆ।
ਹਾਂ, ਉਹਦਾ ਘੱਟ ਲੱਗਦਾ।
ਇਹਦੀ ਗੱਲ ਆਇਆ ਸਾਫ ਦਿਖਦਾ ਹੈ।
ਟਾਈਮ ਲੱਗਦਾ ਇਹਦੇ ਗੱਲ, ਜ਼ੋਰ ਲੱਗਦਾ ਫਿਰ।
ਹਾਂ, ਐ ਜ਼ੋਰ ਤਾਂ ਚੱਲ ਲੱਗਦਾ ਹੀ ਆ ਇਹਦਾ
ਇਹਦੇ ਨਾਲ ਐ ਵੀ
ਲੋੜੇ ਕਿੰਨੇ ਬੂਟੇ ਵੱਡੇ ਪਏ
ਹੈ।
ਕਿੰਨੇ ਹੈਗੇ ਦੋ- ਦੋ ਰੋਟੀ ਦਸ ਕੁ ਬੂਟੇ।
ਇਹ
ਹਾਂ,
ਅੱਠ ਕੁ ਬੂਟੇ ਹੈਗੇ ਆ।
ਭਾਈ ਸਾਹਿਬ, ਆਈਡੀਆ ਦੇ ਲੈ। ਲੋਈ ਤਾਰਦੇ ਹੁਣ, ਮੀਂਹ ਪੈ ਗਿਆ ਅੱਜ ਤਾਂ।
ਲੋਈ ਹਲੇ ਠੰਡ ਹੀ ਲੱਗੀ ਜਾਂਦੀ ਹੈ।
ਠੰਡ ਲੱਗਦੀ, ਅੱਗ ਬਾਲ ਲਾ।
ਅੱਗ ਹੁਣ ਕਿਆ
ਨਹੀਂ, ਧੂਣੀ ਵਾਲਾ ਕੰਮ ਗਿਆ ਹੁਣ। ਰਾਤ ਹੈਗੀ ਦੀ ਮੈਰਿਸ਼ ਨੂੰ ਸੇਕ ਕੇ ਆਏ ਧੂਣੀ।
ਰੋਟੀ ਬਲੋਰਨ ਤਾਂ ਨੀ ਲਾਉਣ ਲੱਗੇ ਤੇ ਐ ਕਿਤੇ ਮੀਂਹ ਆ ਗਿਆ।
ਨਹੀਂ ਨਹੀਂ।
ਗੀਜ਼ਰ ਲਵਾ ਲਿਆ ਹੁਣ, ਨਹਾਉਂਦੇ ਆ ਥੋੜੀ।
ਹਾਂ
ਗੀਜ਼ਰ ਦੀ ਮੌਜ ਰਹੀ ਸਿਆਲ ਚ?
ਹਾਂ, ਮੌਜ ਆਈ ਬਾਈ।
ਕਿਹੜਾ, ਗੈਸ ਵਾਲਾ ਕਿ ਬਿਜਲੀ ਵਾਲਾ?
ਬਿਜਲੀ ਵਾਲਾ ਨਾ, ਉਹਦਾ ਮੌਜ ਰਹੀ।
ਬਿਜਲੀ ਵਾਲਾ। ਹਾਂ ਹਾਂ, ਮੌਜ ਆ ਬਾਈ।
ਹੱਥ ਪੈਰ ਧੋ ਲਾ, ਨਹਾ ਲਾ ਜਾ।
ਜੋ ਮਰਜ਼ੀ ਕਰ ਲੈ,
ਹੂੰ ਪਿਆ ਬਾਈ ਆਏ ਆ, ਮਹਿੰਗਾ ਹੀ ਹੈ।
ਫਾਇਦਾ ਉਹਦਾ।
ਮੈਂ ਕਹਿੰਦਾ ਸਾਲੀ ਚਾਹ ਦੀ ਚਾਹ ਪੱਤੀ ਪਿੱਛੇ ਪਾ ਦਿਆ ਕਰ, ਰੋਟੀ ਸਭ ਬਣ ਕੇ ਆ ਜਾ ਕਰਨੀ।
ਚਾਹੇ ਅੱਜ ਕਰਨੀ, ਇਹ ਵੀ ਗੱਲ ਲੋਟ।
ਹੋਰ
ਹਾਂ, ਜਿਵੇਂ ਪਾਣੀ ਪੂਣੀ ਪੀਂਦਾ ਇਹਦਾ ਗਰਮ ਪਾਣੀ, ਗਰਮ ਪਾਣੀ ਦਾ ਪੀ ਸਕਦਾ।
ਨਾਲੇ ਯਾਰ ਛੇ ਸੌ ਯੂਨਿਟ ਮਾਫ ਹੈ ਇਹਨਾਂ ਦੇ, ਕਿ ਇੱਕ ਕੁਝ ਵੀ ਨਹੀਂ ਚੱਲਦਾ ਇਹਨਾਂ ਦੇ, ਫਰਿੱਜ ਚੱਲਦਾ, ਤੁਹਾਡੇ ਕਿਹੜੇ ਬਿੱਲ ਆਉਣਾ।
ਆਹੋ, ਸਾਡੇ ਤਾਂ ਇੱਥੇ।
ਗਰਮੀ 'ਚ ਗਰਮ ਕਰਨਾ ਉਹ ਫਰਿੱਜ ਚੱਲਦਾ।
ਹਾਂ
ਫਰਿੱਜ ਤਾਂ ਹੁਣ ਮਾੜੀ ਮੋਟਾ ਬੰਦ ਹੀ ਕਰ ਦਿੰਦੇ ਹੋਣੇ ਰੋਟੀ।
ਨਾ ਜੇ ਔਨ ਵੀ ਰਵੇ, ਆਟੋ ਕੱਟ ਮਾਰ
ਨਾ, ਫਰਿੱਜ ਤਾਂ ਚੱਲਦਾ ਰਹਿੰਦਾ।
ਕੱਟ ਮਾਰ ਨਾ ਨਾ, ਹੁਣ ਤਾਂ ਇੰਨੀ ਲੋੜ ਹੀ ਨਹੀਂ ਪੈਂਦੀ ਗਰਮੀ 'ਚ, ਹੁਣ ਤਾਂ ਉਹ ਵੀ ਬੰਦ ਰੱਖ ਚਾਹੇ ਥੋੜਾ ਚਲਾ ਕੇ।
ਲੈਂਦਾ ਏ, ਠੰਡਾ ਹੀ ਰਹਿੰਦਾ। ਹੂੰ ਹੂੰ
ਹਾਂ, ਇਹ ਤਾਂ ਹੈ।
ਬਾਕੀ ਭਾਈ ਉਦਾਂ ਐ ਵੀ ਹੁਣ ਮੌਸਮ ਮਾੜਾ ਜਿਹਾ ਖੁੱਲਿਆ ਨਹੀਂ ਹੈਗਾ ਜਿੱਕਣਾ ਮੀਂਹ ਪੈਣਾ ਚਾਹੀਦਾ ਤਾ।
ਠੰਡ ਘਟ ਗਈ, ਠੰਡ ਨਹੀਂ ਹੈਗੀ।
ਠੰਡ ਘਟ ਗਈ, ਧੁੱਪ ਵੀ ਨਹੀਂ ਆਈ ਯਾਰ, ਜਿਹਨੂੰ ਮੀਂਹ ਵੀ ਪੈ ਲਿਆ ਯਾਰ।
ਪਰ ਉਹ ਧੁੰਦ ਹੋ,
ਪਤਾ ਨਹੀਂ,
ਧੁੱਪ ਤਾਂ ਆਉਣੀ ਚਾਹੀਦੀ ਮੀਂਹ ਪਏ ਤੇ ਬਾਅਦ ਮਾ।
ਠੰਡ ਤਾਂ ਪਹਿਲਾਂ ਘੱਟ ਗਈ ਹੁਣ।
ਬੱਦਲ ਹੋਏ ਵੇ ਆ।
ਹੂੰ
ਠੰਡ ਤਾਂ ਘੱਟ ਗਈ।
ਘਟ ਗਈ,
ਧੁੰਦ ਊਂ ਪੈ ਜਾਂਦੀ ਆ ਸਵੇਰੇ, ਪਰ ਠੰਡ ਨਹੀਂ ਹੈਗੀ ਇੰਨਾ ਇੰਨੀ ਹਨਾ।
ਬਚਾਅ ਹੀ ਰਿਹਾ।
ਹਾਂ,
ਬਾਕੀ ਬਾਈ ਕੁਛ ਨਹੀਂ ਛੱਡਦੇ, ਸਾਰਾ ਕੁਝ ਲਿਆਉਂਦੇ ਅਗਲੇ ਦੇ ਖੇਤ ਮਾ ਤੇ ਖੂੰਜ ਕੇ ਦੇਖੋ, ਬੂਟੇ ਦੇ ਨਾਲ ਸਾਰਾ ਕੁਝ ਹੁੰਦਾ, ਖੁੰਡ ਵੀ ਨਹੀਂ ਛੱਡਦੇ ਹੈਗੇ, ਖੁੰਡ ਵੀ ਲਿਆਉਂਦੇ।
ਹੁਣ ਸ- ਸਣੇ ਅਗਰਬੱਤੀ ਲੈ ਕੇ ਆਉਣਾ ਹੈ ਰੋਟੀ।
ਉਹਦਾ ਫਿਰ ਲਿਆਉਣਾ ਹੀ ਪਿਆ। ਹਾਂ, ਸਾਰਾ ਕੁਝ ਲੈ ਕੇ ਹੀ ਆਉਣਾ।
ਬਾਲਣ ਛੱਡ ਕੇ ਆਉਂਦੇ,
ਬਾਲਣ ਵੀ ਨਹੀਂ ਛੱਡਦੇ,
ਬਾਲਣ ਵੀ ਲੈ ਆਉਣਾ ਯਾਰ।
ਬਾਲਣ ਵੀ ਲਿਆਉਂਦੇ ਆ।
ਬਾਲਣ ਬੁਲਣ ਸਾਰਾ ਕੁਝ ਲਿਆਉਂਦੇ ਆ।
ਸਾਰਾ ਕੁਝ ਲਿਆਉਂਦੇ ਹੈ ਬਾਈ।
ਹਾਂ
ਜਿਹੜੇ ਸਖਤ ਬੰਦੇ ਉਹਨਾਂ ਦੀ ਡਿਊਟੀਆਂ ਲੱਗਿਆ ਪਏ, ਨਿਆਣਿਆਂ ਨੂੰ ਲੈ ਕੇ ਆਉਂਦੇ ਸਕੂਲ ਤੇ ਹੈ। ਆਹ ਚੱਲਿਆ malkit bai, ਆਹ ਦੇਖੋ ਇਹਨਾਂ ਦਾ ਵੀ ਮੈਂ ਕਹਿੰਦਾ ਚੱਲਿਆ ਲੱਗਿਆ ਵਾ ਮੁੰਡਾ
ਹਾਂ, ਮਸੂਏ।
ਮਨਸੂਏ। ਬਾਈ ਸਾਡੇ ਇਲਾਕੇ 'ਚ ਖੁੱਲਿਆ ਤਾਂ ਹੈਗਾ ਤਾਂ ਇੱਕ ਸਕੂਲ ਭੌਲ ਪਿੰਡ ਕੋਲ, ਪਰ ਬਹੁਤ ਨਿਆਣੇ ਲੱਗੇ ਤੇ ਹਟ ਵੀ ਗਏ, ਪਤਾ ਨਹੀਂ ਬਾਈ ਕਿਆ ਗੱਲ ਹੈ। ਮੈਡਮ ਹੁਣ ਆਉਂਦੀ ਹੀ ਨਹੀਂ ਹਰੇਕ ਸਕੂਲ।
ਮੈਡਮਾਂ ਕਹਿੰਦੇ ਨਿਆਣੇ ਨੀ ਭੇਜਦੇ ਤੁਸੀਂ ਸਕੂਲ, ਉਹਨਾਂ ਨੂੰ ਐ ਕਿਤੇ ਹੋਰ ਪਾਸੇ ਨਾ ਲਾਤੇ ਹੋਣ।
ਹਾਂ,
ਬਾਈ ਪਚੱਕਰ ਆਏ ਆ ਹੁਣ ਜਿੰਨੇ ਵੀ ਲਾਗਬਾਗ ਸਕੂਲ ਆ ਬਾਈ, ਹਰੇਕ ਸਕੂਲ ਦੀਆਂ ਮੈਡਮਾਂ ਗੇੜੇ ਮਾਰਦੀਆਂ। ਹੁਣ ਕਿਹੜੇ ਸਕੂਲ ਚ ਲਾਵੇ ਸਮਝ ਨਹੀਂ ਲੱਗਦੀ ਹੈਗੀ।
ਬਾਈ ਜਿਹੜਾ ਡਿਸਕਾਊਂਟ ਦਊਂਗਾ, ਘੱਟ ਫੀਸ ਹੋਊਗੀ, ਉੱਥੇ ਲਾਉਂਗੇ।
ਸਹੀ ਗੱਲ।
ਇਹਨੂੰ ਤਾਂ ਦੇਖਿਆ ਨਾ ਕਿੰਨੇ ਮੈਡਮਾਂ ਆਉਂਦੀਆਂ, ਟੋਲਿਆਂ ਦੇ ਟੋਲੇ ਆਉਂਦੇ ਡੇਲੀ।
ਬਾਈ ਜਿਹਨੂੰ ਜਿੱਥੇ ਫਾਇਦਾ ਹੋਊਗਾ ਉਹਨੇ ਉੱਥੇ ਲਾਉਣਾ।
ਇਹ ਤਾਂ ਹੈ।
ਬਾਈ
ਇਹ ਰੋਟੀ ਰੋਟੀ ਤੈਂ ਕਿੱਥੇ ਲਾਉਣੇ ਆ?
ਹੂੰ।
ਰੋਡੀ ਵਾਲੇ ਨਿਆਣੇ ਹੋਣਗੇ, ਸੋਚੂਗਾ ਇਹ।
ਨਹੀਂ, ਫਿਰ ਜੇ ਹੁਣ ਸੋਚੂਗਾ ਤਾਂ ਹੀ ਨਿਆਣੇ ਹੋਣਗੇ।
ਮੈਂ ਕਿਹਾ ਪਤਾ ਯਾਰ ਨੂੰ ਸਕੂਲੇ ਬੰਦ ਹੋਏ ਨੇ,
ਸਕੂਲ ਨਹੀਂ ਬੰਦ ਹੁੰਦੇ।
ਆਹੋ, ਇਹ ਤਾਂ ਹੈ ਗੱਲ।
ਘਰੇ ਪੜਾਉਣ ਲੱਗ ਜਾਣਾ ਮਾਸਟਰਾਂ ਨੇ ਆ ਕੇ, ਜਿਹੜੇ ਹਿਸਾਬ ਨਾਲ ਕੰਮ ਚੱਲਦਾ ਕਿ
ਨਹੀਂ ਨਹੀਂ,
ਲਾਉਂ
ਨਹੀਂ।
ਸਕੂਲ ਨਹੀਂ ਬੰਦ ਹੋਣਗੇ। ਰੋਟੀ ਕਿਆ ਸੋਚਿਆ ਫਿਰ?
ਨਵੇਂ ਨਵੇਂ ਸਿਸਟਮ ਚੱਲੀ ਜਾਂਦੇ ਆ।
ਲਾਉਂਗੇ ਕਿਤੇ, ਇੱਥੇ ਹੀ ਲਾ ਜਿਹੜੀ।
ਅੱਛਾ,
ਐ ਸਿੱਧੂ ਹਾਲੇ ਸੋਚਣਾ ਨਹੀਂ ਹੈਗਾ ਜਦ ਤੱਕ ਵਿਆਹ ਹੁੰਦਾ ਕਿ ਜੇ ਹੁਣੇ ਨਿਆਣਿਆਂ ਬਾਰੇ ਸੋਚਣ ਲੱਗੇ ਫੇਰ ਤਾਂ ਕਰਜ਼ਾਈ ਹੋ ਜਾਊਗਾ ਇਹ।
ਹਾਂ, ਸਹੀ ਗੱਲ ਆ।
ਸਾਲੇ ਕਰਜ਼ਾਈ ਕਿੱਥੇ ਹੋਣਾ?
ਹਾਂ, ਫੇਰ ਇਹ ਕੰਮ ਕਰਕੇ ਜੋੜੀ ਜਾਣੇ ਨੇ, ਸਦਾਈ ਹੋ ਜਾਣਾ ਪੈਸੇ।
ਇਹ ਕਿਤੇ ਸੋਚਦਾ ਸੋਚਦਾ ਵਿਆਹ ਹੀ ਨਾ ਕਰਾ ਲਿਆ।
ਪੈਸੇ ਫਿਰ ਉੱਥੇ ਕਿੱਥੇ ਆਉਣੇ?
ਸੋਚਦਾ ਸੋਚਦਾ ਇਹਨੇ ਕਹਿਣਾ ਯਾਰ ਸਾਲਾ ਖਰਚਾ ਕੰਮ ਖਰਾਬ ਜਿਹਾ ਹੀ ਹੁੰਦਾ, ਛੱਡ ਪਰੇ, ਜੋੜੇ ਵੀ ਉਹ ਮੈਂ ਹੀ ਖਾ ਲੈਂਦਾ ਹੈ। ਰੋਟੀ ਐਵੇਂ ਹੋ ਜੂ।
ਨਾ ਕਰਾਉਂਗੇ ਵਿਆਹ, ਹੌਲੀ ਹੌਲੀ ਕਰਾਂਗੇ।
ਚਲੋ ਟਾਈਮ ਦੇ ਨਾਲ ਬਾਈ ਸਭ ਕੁਝ ਹੋ ਜਾਂਦਾ।
ਹੂੰ।
ਸੜਕ ਬਾਈ ਗਿੱਲੀ ਆ, ਮੀਂਹ ਪਿਆ ਪਿਆ ਏ। ਬਹੁਤਾ ਨਹੀਂ ਪਿਆ ਵੀ ਧਰਤੀ ਨਹੀਂ ਗਿੱਲੀ ਹੋਈ, ਵਿੱਚ ਨਹੀਂ ਪਾਣੀ ਗਿਆ,
ਹਾਂ।
ਨਾ ਕੁਛ ਵੀ ਨਹੀਂ ਹੈਗਾ।
ਉੱਪਰ ਉੱਪਰ ਹੀ ਹੈ, ਛੜਕਾ ਜਿਹਾ ਹੀ ਹੈ,
ਇਹ ਤਾਂ ਐਂ ਆ ਜਿਵੇਂ ਸਾਲਾ ਕੋਰਾ ਪਿਆ ਹੁੰਦਾ, ਐ ਸਲਾਬਾ ਜਿਹਾ ਕਰ ਗਿਆ।
ਲਾਬਾ ਜਿਹਾ ਕਰ ਗਿਆ ਇਹ ਤਾਂ।
ਸਹੀ ਗੱਲ।
ਧੁੰਦ ਵਾਂਗ, ਜਿਵੇਂ ਧੁੰਦ ਨਹੀਂ ਪੈ ਜਾਂਦੀ ਬਹੁਤੀ ਜ਼ਿਆਦਾ, ਉਹਦੇ ਚੋਣ ਲੱਗ ਜਾਂਦੀ।
ਹੂੰ ਹੂੰ ਉਹ ਕੰਮ ਹੈ।